MLA ਸਾਹਿਬ, ਅੱਜ ਤੁਹਾਡੇ ਵੱਲੋਂ ਵੱਖ-ਵੱਖ ਜਗ੍ਹਾ ਤੇ ਉਦਘਾਟਨ ਕੀਤੇ ਗਏ ਸੜਕਾਂ ਦਾ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਕਾਸ ਪੱਖੋਂ ਪਛੜੇ ਹਲਕਾ ਆਤਮਨਗਰ ਦੇ ਅੱਜ ਕਰੋੜਾਂ ਰੁਪਈਆਂ ਦੇ ਜਿਹੜੇ ਪ੍ਰੋਜੈਕਟਾਂ ਦਾ ਉਦਘਾਟਨ ਕਰਕੇ ਜਿੱਥੇ ਮਨ ਨੂੰ ਖੁਸ਼ੀ ਹੋ ਰਹੀ ਹੈ, ਉੱਥੇ ਜਦੋਂ ਸੰਗਤ ਧੰਨਵਾਦ ਕਰਦੀ ਹੈ, ਅਸੀਸ ਦਿੰਦੀ ਹੈ, ਉਹਦੇ ਨਾਲ ਮਨ ਦੁੱਗਣਾ ਹੋਰ ਖੁਸ਼ ਹੁੰਦਾ, ਕਿਉਂਕਿ ਲੋਕ ਕੀਤੇ ਹੋਏ ਕੰਮਾਂ ਦੀ ਸਰਾਹਨਾ ਕਰਦੇ ਨੇ। ਉਹਦੀ ਤਾਜ਼ਾ ਮਿਸਾਲ ਅੱਜ ਪੰਜਾਬ ਵਿੱਚ 3 ਸੀਟਾਂ ਆਮ ਆਦਮੀ ਪਾਰਟੀ ਦੀਆਂ ਜਿੱਤ ਕੇ ਜਿਹੜਾ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ, ਉਹਦੇ ਲਈ ਸਮੁੱਚੇ ਪੰਜਾਬ ਦੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਅੱਜ ਕਿੰਨੀ ਜਗ੍ਹਾ ਟੋਟਲ ਮਹੂਰਤ ਕੀਤੇ ਗਏ?
ਅੱਜ 8 ਦੇ ਕਰੀਬ ਉਦਘਾਟਨ ਨੇ ਜੀ, ਜਿਹਦੇ ਨਾਲ ਕਈ ਗਲੀਆਂ ਜਿੱਥੇ ਜਾਂਦੇ ਹਾਂ ਉੱਥੇ ਜਦੋਂ ਪੁੱਛਦੇ ਹਾਂ ਵੀ ਕਿੰਨੇ ਸਾਲ ਹੋ ਗਏ, ਕੋਈ 15 ਸਾਲ, ਕੋਈ 20 ਸਾਲ। ਮੈਂ ਹੈਰਾਨ ਹੁੰਦਾ ਵੀ ਇਹ ਲੋਕ ਕਿੱਦਾਂ ਲੋਕਾਂ ਦੀਆਂ ਵੋਟਾਂ ਨੂੰ ਠੱਗਦੇ ਰਹੇ ਨੇ, ਜਦੋਂ ਕੋਈ ਸੜਕ ਨਹੀਂ ਬਣਾ ਸਕਦੇ, ਪੀਣ ਵਾਲਾ ਪਾਣੀ ਨਹੀਂ ਸਾਫ਼ ਦੇ ਸਕਦੇ। ਮਾਤਾ, ਇਹ ਸੜਕ ਨੂੰ ਕਿੰਨਾ ਚਿਰ ਹੋ ਗਿਆ ਬਣੀ ਨੂੰ?
ਬਹੁਤ ਚਿਰ ਹੋ ਗਿਆ। ਕਿੰਨਾ?
16 ਸਾਲ। 16 ਸਾਲ। ਦੇਖੋ, ਆ ਨੌਜਵਾਨ ਨੇ ਕਿਹਾ ਵੀ 16 ਸਾਲ ਇਹ ਸੜਕ ਨੂੰ ਬਣੇ ਨੂੰ ਹੋ ਗਏ। ਤਾਂ ਮੈਂ ਸਮਝਦਾ ਵੀ ਜਦੋਂ ਇਹ ਲੋਕ ਵੋਟਾਂ ਮੰਗਣ ਕਿਵੇਂ ਆ ਸਕਦੇ ਆ?
ਸਰ, 16 ਸਾਲ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਸੜਕ ਕਿਉਂ ਨਹੀਂ ਬਣਾਈ?
ਸਰਕਾਰਾਂ ਆਈਆਂ ਤਾਂ ਚਲੀਆਂ ਗਈਆਂ, ਭੇਜਤੀਆਂ ਨਾ ਸਰਕਾਰਾਂ, ਕਿਉਂ ਜੇ ਕੰਮ ਨਹੀਂ ਕਰੇ।
MLA ਸਾਹਿਬ, ਇੱਕ ਵੱਡਾ ਮੁੱਦਾ ਕਹਿ ਸਕਦੇ ਹਾਂ, ਵੱਡੀ ਇੱਕ ਲੋਕਾਂ ਨੂੰ ਲੋੜ ਹੈ, ATI road ਜਿਹੜਾ ਸਾਰਾ ਲਗਾਤਾਰ ਟੁੱਟ ਜਾਂਦਾ, ਕਿਉਂਕਿ ਹਾਈਵੇ ਚੱਲਦਾ ਗਿਆਸਪੁਰ ਨੂੰ ਲੈ ਕੇ ATI road Gill road ਤੱਕ ਜੋੜਦਾ ਹੈ, ਉਹ ਲਗਾਤਾਰ ਜਦੋਂ ਵੀ ਬਣਦੀ ਹੈ ਆਵਾਜਾਈ ਹੋਣ ਦੇ ਕਾਰਨ ਟੁੱਟ ਜਾਂਦਾ। ਉਹ ਕਿਸ ਤਰ੍ਹਾਂ ਦਾ ਕੀ ਪ੍ਰੋਜੈਕਟ ਕੋਈ ਨਵਾਂ ਲੈ ਕੇ ਆ ਰਹੇ ਹੋ?
ਉਹਦੀ RMC ਦਾ ਜਿਹੜੀ ਹੈ ਉਹਦੀ ਐਸਟੀਮੇਟ ਬਣ ਚੁੱਕੇ ਨੇ। ਮੈਂ ਆਸ ਕਰਦਾ ਬੜੀ ਜਲਦੀ ਇਹਦਾ ਵੀ ਉਦਘਾਟਨ ਕਰਨਾ ਬਾਬਾ ਦੀਪ ਸਿੰਘ ਮਹਾਰਾਜ ਮੌਕਾ ਦੇਣਗੇ, ਤਾਂ ਕਿ ਇਹ ਲੋਕਾਂ ਨੂੰ ਵੀ ਪੱਕੇ ਤੌਰ ਤੇ ਇਸ ਮੁਸ਼ਕਲ ਤੋਂ ਨਿਜਾਤ ਮਿਲੇ।
ਜਿਹੜਾ ਇਲੈਕਸ਼ਨ ਦੇ 3 ਸੀਟਾਂ ਨਿਕਲਦੀਆਂ ਨੇ, ਉਹਦਾ ਕੀ ਕਹਿਣਾ ਚਾਹੋਗੇ?
ਉਹਦੀ ਮੁਬਾਰਕਬਾਦ ਹੈ, ਧੰਨਵਾਦ ਹੈ ਪੰਜਾਬੀਆਂ ਦਾ ਜਿਨ੍ਹਾਂ ਨੇ ਨੀਤੀਆਂ ਤੇ ਆਮ ਆਦਮੀ ਪਾਰਟੀ ਨੇ ਮੋਹਰ ਲਾਈ ਹੈ ਜੀ।
ਜਿਹੜੇ ਲੋਕ ਕਹਿੰਦੇ ਸੀ, ਦਾਅਵਾ ਕਰਦੇ ਸੀ ਕਿ ਵੀ ਸੀਟ ਪੱਕੀ ਸਾਡੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪੱਕੀ ਇਹ ਕਦੇ ਹੋਈ ਹੈ ਕਿਸੇ ਦੀ? ਪੱਕੀ ਤਾਂ ਹੁੰਦੀ ਹੈ ਜੇ ਸੰਗਤ ਦੀ ਸੇਵਾ ਕਰੀਏ। ਅੱਜ ਵੱਡਿਆਂ ਵੱਡਿਆਂ ਦੇ ਹੰਕਾਰ ਟੁੱਟ ਗਏ। ਇੱਥੋਂ ਵੀ ਕਈ ਗਏ ਸੀਗੇ ਪ੍ਰਚਾਰ ਕਰਨ ਵੀ ਰਾਜਾ ਵੜਿੰਗ ਜਿੱਤੂਗਾ, ਤਾਂ ਮੂੰਹ ਦੀ ਖਾ ਕੇ ਵਾਪਸ ਆਏ।
ਬਿੱਟਾ ਜੀ ਦਾ ਜਨਮ ਦਿਨ ਆਇਆ, ਉਹਨਾਂ ਨੂੰ ਕੀ
ਬਿੱਟਾ ਜੀ ਨੂੰ ਜਨਮ ਦਿਨ ਦੀਆਂ ਵਧਾਈਆਂ ਨੇ। ਅੱਜ ਇਹਨਾਂ ਦੇ ਉਦਘਾਟਨ ਇਹਨਾਂ ਦੇ ਜਨਮ ਦਿਨ ਮੌਕੇ ਤੇ ਰੱਖੇ ਨੇ। ਜੇ ਸੰਗਤ ਦੀ ਸੇਵਾ ਕਰਨਗੇ ਤਾਂ ਸੰਗਤ ਜ਼ਰੂਰ ਇਹਨਾਂ 'ਚ ਵਿਸ਼ਵਾਸ ਕਰੂਗੀ।
ਅੱਜ ਵਾਰਡ ਨੰਬਰ 40 ਦੇ ਵਿੱਚ ਮੈਂ MLA ਸਾਹਿਬ ਦਾ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ ਮੈਂ ਵਾਰਡ ਵੱਲੋਂ ਵੀ। ਜਿਵੇਂ ਤੁਸੀਂ ਦੇਖ ਰਹੇ ਹੋ, 45,92,000 ਦੀ ਲਾਗਤ ਨਾਲ ਵਾਰਡ ਨੰਬਰ 40 'ਚ ਇਹ ਗਲੀ ਨੰਬਰ 16 ਤੇ ਚਿਮਨੀ ਰੋਡ ਦੇ ਉੱਤੇ ਗਲੀ ਨੰਬਰ 4 8 ਰਾਈਟ ਸਾਈਡ ਤੇ 10 ਦਾ ਤੇ 10/1 ਦਾ ਲਿੰਕ। ਅੱਜ ਵਾਰਡ ਨੰਬਰ 40 ਦੇ ਵਿੱਚ ਸਰਕਾਰ ਆਈ ਨੂੰ ਲਗਭਗ 2.75 ਸਾਲ ਹੋਏ ਆ ਤੇ 5 ਕਰੋੜ ਰੁਪਏ ਦਾ ਡਿਵੈਲਪਮੈਂਟ ਦਾ ਕੰਮ ਹੋ ਚੁੱਕਿਆ, ਜਿਹਦਾ ਕਿ ਤੱਥਾਂ ਦੇ ਆਧਾਰ ਤੇ ਪ੍ਰੂਫ ਨੇ ਤੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਏ ਨੇ ਉਹ ਅੱਜ 5 ਕਰੋੜ ਰੁਪਏ ਨੂੰ ਅੰਕੜਾ ਪਾਰ ਕਰ ਚੁੱਕਿਆ ਵਾ। ਇਹ ਆਮ ਆਦਮੀ ਪਾਰਟੀ ਦੀ ਦੇਣ ਆ। ਲੋਕ ਜਦੋਂ ਇਲੈਕਸ਼ਨ ਲੜਨ ਆਉਂਦੇ ਨੇ, ਚਾਹੇ ਉਹ ਨਗਰ ਕੌਂਸਲ ਦੇ ਨੇ, ਚਾਹੇ ਪੰਚਾਇਤਾਂ ਨੇ, ਉਹ ਕਹਿੰਦੇ ਸਾਨੂੰ ਵੋਟਾਂ ਪਾਓ ਤੇ ਅਸੀਂ ਕੰਮ ਕਰਾਂਗੇ। ਇਹ ਇੱਕ ਪਹਿਲੀ ਸਰਕਾਰ ਆ ਕਿ ਦੇਖੋ ਜਿਹੜੇ ਇਲੈਕਸ਼ਨ ਕੌਂਸਲਰ ਦੇ ਆ ਰਹੇ ਨੇ, ਪਰ ਉਸ ਤੋਂ ਪਹਿਲਾਂ ਹੀ 5 ਕਰੋੜ ਦੇ ਕੰਮ ਵਾਰਡ ਨੰਬਰ 40 'ਚ ਹੋ ਚੁੱਕੇ ਨੇ।
ਕਿੰਨੇ ਟਾਈਮ ਤੋਂ ਪਹਿਲਾਂ ਸੜਕਾਂ ਬਣੀਆਂ ਨਹੀਂ ਸੀਗੀਆਂ?
ਇਹ ਲਗਭਗ 20-20 ਸਾਲ ਹੋ ਗਏ। ਇਹ ਲੋਕ ਜਿਹੜੇ ਖੜੇ ਨੇ, ਸਾਡੇ ਮਾਤਾਵਾਂ ਬਜ਼ੁਰਗ ਨੇ, ਜਿੱਥੇ ਵੀ ਉਦਘਾਟਨ ਕਰਦੇ ਆ ਰਹੇ ਆ, ਉਹਨਾਂ ਕੋਲ ਇੱਕੋ ਹੀ ਗੱਲ ਆ ਵੀ 20 ਸਾਲ ਹੋ ਗਏ, 25 ਸਾਲ ਹੋ ਗਏ, ਇੰਨੇ ਸਾਲਾਂ ਬਾਅਦ ਸੁਣਵਾਈ ਹੋ ਰਹੀ ਹੈ। ਆਮ ਆਦਮੀ ਪਾਰਟੀ ਦੀ ਦੇਣ ਆ।
ਠੀਕ ਹੈ।
ਧੰਨਵਾਦ।